ਦਸਵਾਂ ਸਾਲਾਨਾ All India Gurdaspur Hockey Gold Cup ਜੋ ਹੈ ਗੌਰਮੈਂਟ ਕਾਲਜ ਦੀ ਹਾਕੀ ਗਰਾਊਂਡ ਵਿੱਚ ਚੱਲ ਰਿਹਾ ਹੈ ਔਰ ਇਹ ਫਾਈਨਲ ਮੈਚ ਚੱਲ ਰਿਹਾ ਵਾ, ਔਰ ਮੈਚ ਜਿਹੜਾ ਵਾ ਇੰਨਾ ਕੁ ਰੋਮਾਂਚਕ ਸਥਿਤੀ 'ਚ ਪਹੁੰਚ ਚੁੱਕਿਆ ਦਾ ਵਾ ਕਿ ਦੋ ਦੋ ਦੇ ਨਾਲ ਸਕੋਰ ਬਰਾਬਰ ਹੋ ਚੁੱਕਿਆ ਦਾ ਵਾ। ਸਾਡੇ ਨਾਲ ਇੱਕ ਬਹੁਤ ਪਿਆਰੀ ਸ਼ਖਸੀਅਤ ਜਿਹੜੀ ਆ, ਜਿਨ੍ਹਾਂ ਨੇ ਲੰਬਾ ਸਮਾਂ ਬਤੌਰ ਪਲੇਅਰ ਇਸ ਗਰਾਊਂਡ ਦੇ ਵਿੱਚ ਅ, ਖੇਡਿਆ ਵਾ, ਸਪੋਰਟਸਮੈਨ, ਔਰ ਅ, ਇਸ ਵੇਲੇ ਮੌਜੂਦਾ ਸਰਕਾਰ ਦੇ ਵਿੱਚ ਉਹ ਚੇਅਰਮੈਨ ਨੇ ਮਾਰਕੀਟ ਕਮੇਟੀ ਗੁਰਦਾਸਪੁਰ ਦੇ, ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ। ਅੱਜ ਬਤੌਰ ਅ, ਇੱਕ ਲੀਡਰ ਦੇ ਤੌਰ ਤੇ ਗਰਾਊਂਡ 'ਚ ਆਏ ਆ, ਪਹਿਲਾਂ ਐਜ਼ ਏ ਪਲੇਅਰ ਆਉਂਦੇ ਰਹੇ। ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਮੌਜੂਦਾ ਹਾਕੀ ਦੀ ਜੋ ਪੋਜੀਸ਼ਨ ਵਾ, ਉਹਦੇ ਬਾਰੇ ਵਿਚਾਰ ਕਰਾਂਗੇ। ਹਾਂਜੀ ਸਰ, ਤੁਹਾਡਾ ਸਭ ਤੋਂ ਪਹਿਲਾਂ ਗੱਲਬਾਤ ਵਿੱਚ ਸਵਾਗਤ ਆ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ, ਮੈਨੂੰ ਤੁਸੀਂ ਸਮੇਂ ਦਿੱਤਾ ਕੁਝ ਆਪਣੇ ਜਜ਼ਬਾਤ ਇਸ ਗੇਮ ਵਾਸਤੇ ਕਹਿਣ ਲਈ।
ਜੀ ਅ, ਸਰ, ਸਭ ਤੋਂ ਪਹਿਲਾਂ ਦੱਸਿਓ ਕਿ ਲੰਬਾ ਸਮਾਂ ਤੁਸੀਂ ਵੀ ਇਸ ਗਰਾਊਂਡ ਵਿੱਚ ਖੇਡੇ ਦੇ ਜੇ, ਅ, ਕਿੱਦਾਂ ਦਾ ਅੱਜ ਬਤੌਰ ਇੱਕ ਲੀਡਰ ਇੱਥੇ ਪਹੁੰਚ ਕੇ ਮਹਿਸੂਸ ਕਰ ਰਹੇ ਹੋ?
ਮੈਂ I am proud of ਜੀ ਕਿ ਮੈਂ ਇਸ ਗਰਾਊਂਡ ਦੇ ਵਿੱਚ ਫੇਰ ਆਇਆ। ਕਾਫੀ ਸਮੇਂ ਬਾਅਦ ਆਇਆ ਮੈਂ ਵੈਸੇ, ਨਹੀਂ ਤੇ ਮੈਂ ਤਕਰੀਬਨ ਅ, ਦੋ ਹਜ਼ਾਰ ਦੋ ਹਜ਼ਾਰ ਦੇ ਕਰੀਬ ਮੈਂ ਇਸ ਗਰਾਊਂਡ ਦੇ ਵਿੱਚ ਆਉਂਦਾ ਰਿਹਾ। ਉਸ ਤੋਂ ਬਾਅਦ ਮੈਂ ਅ, ਘੱਟ ਹੋ ਗਿਆ ਸੀਗਾ, ਕੁਝ ਮਸਰੂਫੀਅਤ ਸੀਗੀ ਡਿਪਾਰਟਮੈਂਟ ਦੀ ਵੀ, ਹਾਂਜੀ, ਗਵਰਨਮੈਂਟ ਦੇ ਵੀ ਕੰਮ ਕਰਨੇ ਹੁੰਦੇ ਸੀਗੇ ਤੇ ਕੁਝ ਏਜ ਫੈਕਟਰ ਵੀ ਸੀਗਾ, ਤੋ ਮੈਂ ਥੋੜ੍ਹਾ ਜਿਹਾ ਕੱਟ ਆਫ ਹੋ ਗਿਆ, ਪਰੰਤੂ ਕਦੀ ਕਦੀ ਇੱਥੇ ਬੱਚਿਆਂ ਨੂੰ ਵੇਖਣ ਲਈ ਆਉਂਦਾ ਸੀਗਾ। ਤੋ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ how I feel it here, ਮੈਂ ਦੇਖਦਾ ਕਿ ਮੇਰੇ ਉਹੋ ਹੀ ਪੁਰਾਣੇ ਦਿਨ ਜਿਹੜੇ ਮੇਰੇ ਜਵਾਨੀ ਦੇ ਜਾਂ ਜਦੋਂ ਮੈਂ ਖੇਡਦਾ ਹੁੰਦਾ ਸੀ ਗਰਾਊਂਡ ਦੇ ਵਿੱਚ, I am ਰੀਕਲੈਕਟਿੰਗ, ਫਿਰ ਦੁਬਾਰਾ ਮੈਂ ਉਸ ਫਲੈਸ਼ਬੈਕ 'ਚ ਚਲਾ ਗਿਆ ਤਾਂ ਬਹੁਤ ਅੱਛਾ ਮੈਨੂੰ ਲੱਗ ਰਿਹਾ ਔਰ ਰੂਹ ਨੂੰ ਇੱਕ ਜਿਹੜੀ ਹੈ ਉਹ ਗਜ਼ਾ ਮਿਲੀ ਹੈ ਮੈਨੂੰ ਅੱਜ।
ਸਰ, ਤੁਸੀਂ ਸਰਕਾਰ ਦਾ ਹਿੱਸਾ ਹੋ ਔਰ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਾਫੀ ਸਪੋਰਟਸ ਪਲੇਅਰਸ ਨੂੰ ਏ ਕਲਾਸ ਜੌਬ ਦਿੱਤੀਆਂ ਗਈਆਂ ਵਾ, ਕੁਝ ਖਿਡਾਰੀਆਂ ਨੂੰ ਡੀਐਸਪੀ ਵੀ ਲਗਾਇਆ ਗਿਆ, ਇਸ ਨੂੰ ਲੈ ਕੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸਾਡੇ ਦੇਸ਼ ਦੇ ਵਿੱਚ ਹੁਨਰ ਦੀ ਕਮੀ ਨਹੀਂ ਹੈ ਜੀ, ਔਰ ਮੋਰ ਓਵਰ ਮੈਂ ਕਹਾਂਗਾ ਕਿ ਸਾਡੇ ਪੰਜਾਬ ਦੇ ਵਿੱਚ ਹਰ ਗੇਮ ਦੇ ਵਿੱਚ ਰਿਪਰੈਜ਼ੈਂਟੇਸ਼ਨ ਰਹੀ ਹੈ, ਭਾਵੇਂ ਉਹ ਨੈਸ਼ਨਲ ਹੈ, ਇੰਟਰਨੈਸ਼ਨਲ ਹੈ, ਰਹੀ ਹੈ। ਜਿਹੜੀ ਸਾਡੀ ਪੰਜਾਬ ਸਰਕਾਰ ਨੇ ਇੱਕ ਪਹਿਲ ਕੀਤੀ ਹੈ ਕਿ ਅੱਛੇ ਜਿਹੜੇ ਪਲੇਅਰਸ ਨੇ, ਜਿਸ ਤਰ੍ਹਾਂ ਟੋਕੀਓ ਦੇ ਵਿੱਚ ਗਏ ਸੀਗੇ ਗਿਆਰਾਂ ਪਲੇਅਰਸ ਨੂੰ ਕੁਝ ਪੀਸੀਐਸ ਬਣਾਇਆ ਔਰ ਕੁਝ ਉਹਨਾਂ ਨੇ ਪੀਪੀਐਸ ਬਣਾਇਆ ਹੈ, ਤਾਂ ਇਹ ਬੂਸਟਿੰਗ ਸਟੈਪ ਹੈ ਅ, ਸਾਡੇ ਬਡਿੰਗ ਪਲੇਅਰਸ ਵਾਸਤੇ ਕਿ ਅਗਰ ਵੀ ਅਸੀਂ ਕੋਈ ਅਚੀਵਮੈਂਟ ਕਰਦੇ ਹਾਂ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ, ਓਲੰਪਿਕ ਦੇ ਵਿੱਚ, ਤੇ ਅਸੀਂ ਵੀ ਉਸ ਲਾਈਨ ਦੇ ਵਿੱਚ ਆ ਸਕਦੇ ਹਾਂ। ਔਰ ਸਭ ਤੋਂ ਮੇਨ ਚੀਜ਼ ਹੈ, ਜਿਹੜਾ ਦੌਰ ਨਸ਼ੇ ਦਾ ਸਾਡੇ ਪੰਜਾਬ 'ਚ ਚੱਲ ਰਿਹਾ ਸੀਗਾ, ਉਹਦਾ ਵੀ ਇੱਕ ਜਿਹੜਾ ਹੈ ਕਿ ਸਾਨੂੰ ਇਸ ਗੇਮਸ ਦੇ ਥਰੂ, ਕਿਉਂਕਿ ਪੰਜਾਬ ਦੇ ਵਿੱਚ ਪਹਿਲੇ ਗੇਮ ਜਿਹੜੀਆਂ ਹੋਈਆਂ ਨੇ, ਸਾਡੇ ਮੀਤ ਹੇਅਰ ਸਾਹਿਬ ਜਿਹੜੇ ਨੇ ਖੇਡ ਮੰਤਰੀ, ਉਹਨਾਂ ਨੇ ਕਰਵਾਈਆਂ ਨੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਤੋ।
ਉਸ ਪੰਜਾਬ ਦੇ ਨੌਜਵਾਨ ਜਿਹੜੇ ਭਟਕੇ ਦੇ ਨੇ, ਉਹਨਾਂ ਨੂੰ ਇੱਕ ਮੈਸੇਜ ਜਾਂਦਾ ਵਾ ਕਿ ਨਹੀਂ ਯਾਰ, ਅਸੀਂ ਆਪਣੀ ਜਮਾਨ- ਜਵਾਨੀ ਨੂੰ ਆਪਣਾ ਸੰਭਾਲੀਏ, ਖੇਡ ਦੇ ਵਿੱਚ ਆਈਏ, ਖੇਡ ਦੇ ਵਿੱਚ ਆ ਕੇ ਤੰਦਰੁਸਤ ਰਹਾਂਗੇ ਔਰ ਤੰਦਰੁਸਤ ਰਹਿਣ ਵਾਸਤੇ ਸਾਨੂੰ ਜਿਹੜਾ ਵਾ ਉਹ ਖੇਡਣਾ ਬਹੁਤ ਜ਼ਰੂਰੀ ਹੈ। ਅਸੀਂ ਅੱਛੀ ਨੌਕਰੀ ਵੀ ਪ੍ਰਾਪਤ ਕਰ ਸਕਦੇ ਹਾਂ, ਜਿਸ ਤਰ੍ਹਾਂ ਕਿ ਸਾਡੇ ਗਿਆਰਾਂ ਪਲੇਅਰਸ ਨੇ ਪ੍ਰਾਪਤ ਕੀਤੀ ਹੈ। ਇਹ ਅਚੀਵਮੈਂਟਸ ਉਹਨਾਂ ਦੀ ਪਰਸਨਲ ਨੇ, ਪਰਸਨਲ ਅਚੀਵਮੈਂਟਸ ਜਿਹੜੀਆਂ ਨੇ ਨਾ, ਉਹ ਸ਼ੇਅਰ ਕਰਦੀਆਂ ਨੇ ਦੇਸ਼ ਨਾਲ ਔਰ ਆਪਣੇ ਪੰਜਾਬ ਦੇ ਨਾਲ।
ਅ, ਸਰ, ਟੂਰਨਾਮੈਂਟ ਦੇ ਪ੍ਰਬੰਧਕਾਂ ਨੇ ਔਰ ਜਿਹੜੇ ਕੁਝ ਪਲੇਅਰ ਨੇ ਜਾਂ ਕੋਚਿਸ ਨੇ, ਉਹਨਾਂ ਨੇ ਚੇਅਰਮੈਨ ਰਮਨ ਬਹਿਲ ਜੀ ਨੂੰ ਔਰ ਤੁਹਾਨੂੰ ਮੰਗ ਕੀਤੀ ਹੈ ਕਿ ਜਿਹੜੀਆਂ ਕੁਝ ਇੱਥੇ ਸਿਸਟਮ ਦੀਆਂ ਖਾਮੀਆਂ ਨੇ ਜਾਂ ਕਮੀਆਂ ਨੇ, ਅ, ਉਹਨਾਂ ਨੂੰ ਦੂਰ ਕੀਤਾ ਜਾਏ। ਅਗਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਅ, ਇੱਥੋਂ ਦੇ ਪਲੇਅਰਾਂ ਦੇ ਭਲੇ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ ਸ਼ਰਮਾ ਜੀ, ਬੜੇ ਸਾਲ ਹੋ ਗਏ ਨੇ ਜੀ, ਮੈਂ ਵੀ ਇੱਥੇ ਰਿਹਾ ਵਾਂ ਕਿ ਇੱਥੇ ਮਤਲਬ ਕੋਚ ਨਹੀਂ ਹੈ ਜੀ, ਹਾਕੀ ਦਾ ਕੋਚ ਨਹੀਂ ਹੈ। ਕੁਝ ਕੋਚ ਹੋਣਗੇ ਦੂਸਰੀ ਗੇਮਸ ਦੇ, ਕ੍ਰਿਕਟ ਦਾ ਨਹੀਂ ਹੈ। ਹਾਕੀ ਦਾ ਜਿਹੜਾ ਸਾਡੀ ਇੱਕ ਨੈਸ਼ਨਲ ਗੇਮ ਹੈ, ਜਿਹਦਾ ਕੋਈ ਕੋਚ ਨਹੀਂ ਹੈ ਇੱਥੇ। ਤੋ ਪੁਰਜੋਰ ਕਰਾਂਗੇ ਆਪਣੀ ਕੋਸ਼ਿਸ਼, ਆਪਣੇ ਆਨਰੇਬਲ ਮੰਤਰੀ ਸਾਹਿਬ ਨੂੰ ਮਿਲ ਕੇ, ਸੀਐਮ ਸਾਹਿਬ ਭਗਵੰਤ ਸਾਹਿਬ ਜੀ ਨੂੰ ਮਿਲ ਕੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਕਿ ਇੱਕ ਕੁਆਲੀਫਾਈਡ ਜਿਹੜਾ ਹੈ ਕੋਚ ਇੱਥੇ ਦੇ, ਕਿਉਂ ਕਿ ਸੰਗਤ ਰਾਸ਼ੀ ਜਿਹੜੀ ਹੁੰਦੀ ਹੈ ਨਾ, ਉਹ ਕੋਚ ਹੀ ਕਰ ਸਕਦਾ ਜਾਂ ਇੱਕ ਮਹਾਵਿਦ ਕਰ ਸਕਦਾ ਹੈ ਜੀ। ਤੋ ਉਹ ਅ, ਆਪਾਂ ਇਹ ਕੋਸ਼ਿਸ਼ ਕਰਾਂਗੇ। ਦੂਸਰਾ ਇਹ ਹੈ ਕਿ ਇਸ ਗਰਾਊਂਡ ਨੂੰ ਸੰਭਾਲਣ ਵਾਸਤੇ, ਕਿਉਂਕਿ ਇੱਕ ਮੰਦਰ ਹੁੰਦਾ ਹੈ ਇਹ ਆਪਣਾ ਪਲੇਅਰਸ ਦਾ, ਜਿਹੜੇ ਬੜਾ ਖੂਨ ਪਸੀਨਾ ਇੱਥੇ ਇੱਕ ਕਰਦੇ ਹਨ, ਉਹਨਾਂ ਲਈ ਫਿਰ ਉਹੋ ਜਿਹੇ ਪੈਰਾਮੀਟਰ ਜਿਹੜੇ ਹੈ ਨਾ ਖੇਡ ਦੇ ਚਾਹੀਦੇ ਹੁੰਦੇ ਨੇ। ਔਰ ਆਪਣੇ ਮਾਨ ਸਾਹਿਬ ਨੂੰ ਵੀ ਅਸੀਂ, ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਇਸ ਪੱਖੋਂ ਜਾਣੂ ਕਰਾਵਾਂਗੇ ਔਰ ਬਹਿਲ ਸਾਹਿਬ ਨੂੰ ਵੀ, ਹੁਣ ਅੱਜ ਮੁੱਖ ਮਹਿਮਾਨ ਰਹੇ ਨੇ, ਉਹਨਾਂ ਨੂੰ ਵੀ ਕਿਹਾ ਹੈ ਔਰ ਕੋਈ ਨਾ ਕੋਈ ਰਿਪਰੈਜ਼ੈਂਟ ਕਰੇਗਾ ਇਸ ਕਲੱਬ ਦੇ ਵਿੱਚੋਂ, ਫਰੈਂਡਸ ਜਿਹੜੀ ਕਲੱਬ ਹੈ ਸਾਡੀ ਆਪਣੀ ਗੁਰਦਾਸਪੁਰ ਦੀ ਹਾਕੀ ਕਲੱਬ। ਔਰ ਅਸੀਂ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੁੰਦਾ ਵਾ, ਹਾਂਜੀ, ਨੈਸ਼ਨਲ ਲੈਵਲ ਦਾ, ਉਹ ਅਸੀਂ ਇੱਥੇ ਮੁਹੱਈਆ ਕਰਾਵਾਂਗੇ ਜੀ। ਹਾਂਜੀ।
ਸੋ ਗੱਲਬਾਤ ਲਈ ਬਹੁਤ ਬਹੁਤ ਸਰ ਤੁਹਾਡਾ ਧੰਨਵਾਦ। ਇਹ ਸਨ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ, ਅ, ਜਿਹੜੇ ਲੰਬਾ ਸਮਾਂ ਇਸ ਗਰਾਊਂਡ ਦੇ ਵਿੱਚ ਅ, ਬਤੌਰ ਇੱਕ ਪਲੇਅਰ ਖੇਡੇ ਹੋਏ ਨੇ ਔਰ ਅੱਜ ਬਤੌਰ ਲੀਡਰ ਪਹੁੰਚ ਕੇ ਉਹਨਾਂ ਨੇ ਆਪਣੇ ਸਪੋਰਟਸ ਦੇ ਜੋ ਪਲੇਅਰਸ ਨੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਵਾ ਔਰ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਔਰ ਸਪੋਰਟਸ ਮਿਨਿਸਟਰ ਮੀਤ ਹੇਅਰ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਨਫਰਾਸਟ੍ਰਕਚਰ ਦੀ ਇਸ ਗਰਾਊਂਡ ਵਿੱਚ ਕਮੀ ਆ, ਉਸ ਨੂੰ ਦੂਰ ਕਰਨਗੇ। ਔਰ ਦਰਸ਼ਕਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਇਹ ਹਾਕੀ ਦਾ ਜਿਹੜਾ ਮੈਚ ਆ ਚੱਲ ਰਿਹਾ ਵਾ, ਰੋਮਾਂਚਕ ਦੌਰ ਦੇ ਵਿੱਚ ਪਹੁੰਚ ਚੁੱਕਿਆ ਦਾ ਵਾ। ਦੋ ਦੋ ਦੇ ਨਾਲ ਅ, ਸਕੋਰ ਦੀ ਬਰਾਬਰੀ ਆ ਔਰ ਥਰਡ ਹਾਫ ਦੇ ਵਿੱਚ ਅਸੀਂ ਗੁਜ਼ਰ ਰਹੇ ਆ। ਉਮੀਦ ਕਰਦੇ ਹਾਂ ਕਿ ਅੱਛਾ ਹੀ ਨਤੀਜਾ ਇਸ ਮੈਚ ਦਾ ਆਏਗਾ। ਮੈਂ ਜਰਨਲਿਸਟ ਹਰੀਸ਼ ਕੱਕੜ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਿਤ, ਗੌਰਮੈਂਟ ਕਾਲਜ ਗੁਰਦਾਸਪੁਰ ਤੋਂ। ਧੰਨਵਾਦ।